ਜਗਜੀਤ ਡੱਲੇਵਾਲ ਹਜੇ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਜਾਰੀ ਹੈ ਤੇ ਉੱਥੇ ਹੀ ਹਜੇ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਦਿਖਾਈ ਦੇ ਰਿਹਾ ਹੈ ਤੇ ਦੂਜੇ ਪਾਸੇ ਜਗਜੀਤ ਡੱਲੇਵਾਲ ਤੋਂ ਸ਼ੰਭੂ ਬਾਰਡਰ ਦੇ ਉੱਤੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਜਿਹੜਾ ਕਿ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਕਰਨਗੀਆਂ ਤੇ ਪੈਦਲ ਜੱਥਾ ਜਿਹੜਾ ਕਿ 6 ਦਸੰਬਰ ਨੂੰ ਦਿੱਲੀ ਕੂਚ ਕਰੇਗਾ ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ ਤੇ ਜਗਜੀਤ ਡੱਲੇਵਾਲ ਦੀ ਸਿਹਤ ਥੋੜੀ ਵਿਗੜੀ ਹੋਈ ਹੈ, ਪਰੰਤੂ ਅੱਜ 6ਵਾਂ ਦਿਨ ਹੈ ਜਿਹੜਾ ਕਿ ਉਹ ਮਰਨ ਵਰਤ ਉਹਨਾਂ ਦਾ ਹਜੇ ਵੀ ਜਾਰੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਹਜੇ ਵੀ ਕੁਝ ਹੋਰ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਤੇ ਕਿਸਾਨ ਜਥੇਬੰਦੀਆਂ ਨੂੰ ਉਹਨਾਂ ਨੇ ਇੱਕ ਵੱਡਾ ਸੁਨੇਹਾ ਵੀ ਲਗਾਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਜਗਜੀਤ ਡੱਲੇਵਾਲ ਦਾ ਕੀ ਕਹਿਣਾ।
ਸ਼ੁਰੂ ਹੋ ਰਹੀ ਹੈ, ਹੋ ਗਈ ਜੀ, ਸ਼ੁਰੂ ਹੋ ਗਈ, ਸ਼ੁਰੂ। ਓਕੇ।
ਬਸ ਸਰ, ਬਸ ਬਸ।
ਨਹੀਂ ਨਹੀਂ ਨਹੀਂ,
ਸ਼ੁਰੂ
ਸ਼ੁਰੂ ਹੋ ਗਈ।
ਡੱਲੇਵਾਲ ਵੱਲੋਂ ਉਹਦਾ ਜ਼ੂਮ ਕਰ ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੀਡੀਆ ਵਾਲਿਆਂ ਦਾ ਸਾਰਿਆਂ ਦਾ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਤੁਸੀਂ ਸਾਡਾ ਇੱਥੋਂ ਕਵਰੇਜ ਦੇ ਰਹੇ ਹੋ, ਪਲ ਪਲ ਦੀ ਰਿਪੋਰਟ ਤੁਸੀਂ ਲੋਕਾਂ ਨੂੰ ਦੇ ਰਹੇ ਹੋ। ਸੋ ਜੋ ਡੱਲੇਵਾਲ ਸਾਹਿਬ ਦਾ ਅਸੀਂ ਹੈਲਥ ਚੈੱਕਅਪ ਕੀਤਾ, ਸਵੇਰ ਦੀ 7:30 ਵਜੇ ਦੀ ਰਿਪੋਰਟ ਤੋਂ ਮੈਂ ਤੁਹਾਨੂੰ ਸਟਾਰਟ ਕਰਦਾ। ਉਸ ਟਾਈਮ ਬੀਪੀ ਇਹਨਾਂ ਦਾ ਸੀਗਾ 122/88 ਔਰ ਜਿਹੜੀ ਪਲਸ ਸੀ 103 ਕੁਆਇਟ ਹਾਈ ਤੇ ਟੈਂਪਰੇਚਰ ਜਿਹੜਾ 96.9 ਸੀ ਔਰ ਸ਼ੂਗਰ ਲੈਵਲ 95। ਫਿਰ ਉਹ ਸ਼ੂਗਰ ਲੈਵਲ ਥੋੜਾ ਗਿਰਿਆ, ਜਦੋਂ ਹੁਣ ਚੈੱਕ ਕੀਤਾ ਅਸੀਂ ਸ਼ੂਗਰ ਲੈਵਲ 76 ਆਇਆ ਔਰ ਟੈਂਪਰੇਚਰ ਜਿਹੜਾ 97.9 ਆਇਆ, ਇਹ ਨਾਰਮਲ ਆ। ਔਰ ਜਿਹੜਾ ਬੀਪੀ ਆ, ਬੀਪੀ ਥੋੜਾ ਹਾਈ ਹੈ, ਬੀਪੀ ਹੈਗਾ 151/105 ਔਰ ਨੀਚੇ ਵਾਲਾ ਬਹੁਤ ਜ਼ਿਆਦਾ ਹਾਈ ਹੈ ਥੋੜਾ ਜਿਹਾ, ਔਰ ਜਿਹੜੀ ਪਲਸ ਆ ਉਹ 95 ਆ। ਔਰ ਜਿਹੜਾ ਥੋੜੀ ਜਿਹੀ ਚੀਜ਼ ਇੱਕ ਮੈਂ ਤੁਹਾਨੂੰ ਬਰੀਫਲੀ ਦੱਸਣਾ ਚਾਹੁੰਦਾ, ਜਿਹੜਾ weight ਹੈ ਇਹਨਾਂ ਦਾ ਘਟਦਾ ਪਿਆ ਔਰ ਹੀਮੋਗਲੋਬਿਨ ਦਾ ਜਿਹੜਾ ਲੈਵਲ ਉਹ ਵੀ ਜਿੱਦਾਂ ਇਹਨਾਂ ਦਾ ਸ਼ੂਗਰ ਲੈਵਲ ਜਿਹੜਾ ਡਿੱਗਦਾ ਪਿਆ, ਉਹਦੇ ਨਾਲ ਕੀ ਹੁੰਦਾ, ਕਿਤੇ ਕਿਤੇ ਇੱਕਦਮ ਸੂਟ ਅਪ ਹੋ ਜਾਣਾ, ਇੱਕਦਮ ਡਿੱਗ ਪੈਣਾ ਸ਼ੂਗਰ ਲੈਵਲ।
ਡੱਲੇਵਾਲ ਵੱਲੋਂ ਕੱਟ ਕੇ
ਇਹਦੇ 'ਚ ਦੋ ਤਿੰਨ ਤਰ੍ਹਾਂ ਦੇ ਸਿੰਪਟਮ ਹੁੰਦੇ ਆ। ਵੀਕਨੈਸ ਹੋਣੀ, ਉਹ ਤਾਂ ਆਬਵੀਅਸ ਆ, ਜਦੋਂ ਕੁਝ ਖਾਧਾ ਨਾ ਹੋਵੇ ਤਾਂ ਵੀਕਨੈਸ ਹੋਊਗੀ। ਔਰ ਦੂਜਾ ਇੱਕ ਸਭ ਤੋਂ ਵੱਡਾ ਸਿੰਪਟਮ ਹੁੰਦਾ ਕਿ ਬੰਦਾ ਕਨਫਿਊਜ਼ਨ ਮਾਈਂਡ ਦੇ ਵਿੱਚ ਪੈਦਾ ਹੋਣ ਲੱਗ ਜਾਂਦੀ ਹੈ। ਸੋ ਇਹ ਚੀਜ਼ਾਂ ਚਿੰਤਾਜਨਕ ਨੇ ਕਿ ਇੱਕਦਮ ਜਿਹੜਾ ਸ਼ੂਗਰ ਲੈਵਲ ਹਾਈ ਜਾਂਦਾ ਔਰ ਲੋ ਆਉਂਦਾ ਔਰ ਇਹਦੇ ਨਾਲ ਜਿਹੜਾ weight ਇਹਨਾਂ ਦਾ ਟੁੱਟ ਰਿਹਾ। ਪਹਿਲੇ 5 ਦਿਨਾਂ ਦਾ ਥੋੜਾ ਥੋੜਾ ਕਰਕੇ weight ਟੁੱਟਦਾ ਔਰ 6ਵੇਂ ਦਿਨ ਦੇ ਵਿੱਚ ਇੱਕਦਮ ਥੋੜਾ ਜਿਹਾ ਡਿੱਗਣ ਦੀ ਕੋਸ਼ਿਸ਼ ਕਰਦਾ। ਅੱਜ ਸ਼ਾਮ ਦੀ ਰਿਪੋਰਟ ਦੇ ਉੱਤੇ ਅਸੀਂ ਜ਼ਰੂਰ ਕੰਸਰਨ ਕਰਾਂਗੇ ਔਰ ਵੀਕਨੈਸ ਜਿਹੜੀ ਮਤਲਬ weight ਦੀ ਜਿਹੜੀ ਵੀਕਨੈਸ ਆਊਗੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਊ। ਜਿਹੜੇ ਪਹਿਲੇ 5 ਦਿਨਾਂ ਦਾ ਹੁੰਦਾ, ਉਸ ਟਾਈਮ ਬਾਡੀ ਜਿਹੜੀ ਕੰਜ਼ਿਊਮ ਕਰਦੀ ਹੈ ਸਾਡੀ ਫੈਟ ਹੀ ਮਤਲਬ ਘਟਦੀ ਆ ਔਰ ਉਹ ਤੋਂ ਬਾਅਦ ਮਸਕੂਲਰ weight ਘਟਣਾ ਸਟਾਰਟ ਹੋ ਜਾਂਦਾ। ਮਸਕੂਲਰ weight ਜਦੋਂ ਘਟਣਾ ਸਟਾਰਟ ਹੋ ਜਾਂਦਾ, ਉਹ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਹੁੰਦਾ। ਸੋ ਇਸ ਟਾਈਮ ਜਿਹੜੀ ਇਹਨਾਂ ਦੀ ਓਵਰਆਲ ਹੈਲਥ ਆ, ਆਪਾਂ ਨਾਰਮਲ ਕਹਿ ਸਕਦੇ ਹਾਂ, ਬਟ ਜਿਹੜਾ ਇਹਨਾਂ ਦਾ ਬੀਪੀ ਅਪਸ ਐਂਡ ਡਾਊਨ ਜਾ ਰਿਹਾ, ਉਹ ਥੋੜ੍ਹੀਆਂ ਜਿਹੀਆਂ ਸਾਡੇ ਲਈ ਚਿੰਤਾ ਵਾਲੀਆਂ ਚੀਜ਼ਾਂ ਨੇ। ਔਰ ਇੱਕ ਸਾਡੀ ਇਹ ਤੋਂ ਬਾਅਦ ਡਿਸਕਸ਼ਨ ਆ ਡਾਕਟਰਾਂ ਨਾਲ, ਉਹ ਤੋਂ ਬਾਅਦ ਉਹ ਚੀਜ਼ ਤੁਹਾਨੂੰ ਈਵਨਿੰਗ ਦੇ ਵਿੱਚ ਜਾਂ ਕੱਲ੍ਹ ਦੀ ਪੀਸੀ ਦੇ ਵਿੱਚ ਦੱਸੀ ਜਾਊਗੀ। ਸੋ ਬਹੁਤ ਬਹੁਤ ਧੰਨਵਾਦ ਜੀ।
ਜ਼ੂਮ ਕਰ ਲਓ ਥੋੜ੍ਹਾ ਜਿਹਾ।
ਸਾਰੇ ਸਤਿਕਾਰਯੋਗ ਪੱਤਰਕਾਰ ਦੋਸਤੋ, ਆਪ ਸਭ ਦਾ ਅਸੀਂ ਦੋਨਾਂ ਮੋਰਚਿਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਤੁਸੀਂ ਉਸੇ ਦਿਨ ਤੋਂ, ਜਿਸ ਦਿਨ ਤੋਂ ਇੱਥੇ ਇਸ ਮੋਰਚੇ ਦੇ ਵਿੱਚ ਇਹ ਇਨਸੀਡੈਂਟ ਵਾਪਰਿਆ, ਮੈਨੂੰ ਚੱਕ ਕੇ ਲਿਜਾਣ ਵਾਲਾ, ਉਸ ਦਿਨ ਤੋਂ ਬਾਅਦ ਜਿੰਨੀ ਸ਼ਿੱਦਤ ਦੇ ਨਾਲ, ਜਿੰਨਾ ਜੀ ਜਾਨ ਦੇ ਨਾਲ ਤੁਸੀਂ ਸਾਡੀ ਗੱਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਈ ਹੈ, ਮੇਰੇ ਕੋਲ ਸ਼ਬਦ ਨਹੀਂ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਾਂ। ਬਹੁਤ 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 ਤੁਹਾਡਾ ਸਾਰਿਆਂ ਦਾ ਅਸੀਂ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਰਦੇ ਹਾਂ। ਦੇਖੋ ਦੋਸਤੋ, ਗੱਲ ਇਹ ਹੈ ਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਅਜਿਹੀ ਲੜਾਈ ਦੇ ਚੱਲਦਿਆਂ ਅਸੀਂ ਇੱਕ ਗੱਲ ਮਹਿਸੂਸ ਕਰ ਲਈ, ਸਾਨੂੰ ਇੱਕ ਸਮਝ ਆ ਗਈ ਹੈ ਕਿ ਐਮਐਸਪੀ ਲਏ ਬਿਨਾਂ ਪੰਜਾਬ ਬਚ ਨਹੀਂ ਸਕਦਾ। ਐਮਐਸਪੀ ਹੀ ਇੱਕ ਸੋਰਸ ਹੈ ਜਿਹਦੇ ਨਾਲ ਡਾਈਵਰਸੀਫਿਕੇਸ਼ਨ ਹੋਣਾ ਹੈ ਤੇ ਡਾਈਵਰਸੀਫਿਕੇਸ਼ਨ ਤੋਂ ਬਿਨਾਂ ਪੰਜਾਬ ਦਾ ਝੋਨੇ ਤੋਂ ਖਹਿੜਾ ਨਹੀਂ ਛੁੱਟ ਸਕਣਾ, ਤੇ ਜਿੰਨੀ ਦੇਰ ਤੱਕ ਪੰਜਾਬ ਦਾ ਝੋਨੇ ਤੋਂ ਖਹਿੜਾ ਨਹੀਂ ਛੁੱਟ ਸਕਣਾ, ਉਨੀ ਦੇਰ ਤੱਕ ਪੰਜਾਬ ਦੇ ਸਿਰ ਦੇ ਉੱਤੇ, ਹਰਿਆਣੇ ਦੇ ਸਿਰ ਦੇ ਉੱਤੇ ਇਹ ਜਿਹੜਾ ਧਰਤੀ ਹੇਠਲਾ ਪਾਣੀ ਮੁੱਕਣ ਦਾ ਖਤਰਾ ਇਹ ਮੰਡਰਾਉਂਦਾ ਰਹਿਣਾ ਹੈ। ਸੋ ਇਹ ਪੂਰੇ ਪੰਜਾਬ ਦਾ ਮੁੱਦਾ ਹੈ, ਸਾਡਾ ਇਕੱਲੇ ਕਿਸਾਨਾਂ ਦਾ ਇੱਕ ਤਾਂ ਨਹੀਂ ਹੈ। ਇਹ ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਬੱਚਿਆਂ ਨੇ ਸਭ ਨੇ ਪਾਣੀ ਪੀਣਾ ਹੈ, ਚਾਹੇ ਉਹ ਕੋਈ ਮਜ਼ਦੂਰ ਹੈ, ਚਾਹੇ ਉਹ ਕੋਈ ਇੰਡਸਟਰੀਲਿਸਟ ਹੈ, ਚਾਹੇ ਉਹ ਕੋਈ ਵਪਾਰੀ ਹੈ, ਚਾਹੇ ਕਿਸਾਨ ਹੈ। ਤੋ ਇੱਕ ਤਾਂ ਇਹ ਆ ਗੱਲ ਕਿ ਅਸੀਂ ਸਮਝ ਲਿਆ ਕਿ ਇਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ, ਸਰਕਾਰ ਇਹ ਦੇਣ ਦੇ ਲਈ ਤਿਆਰ ਨਹੀਂ। ਅਸੀਂ ਸਾਡੇ ਨਾਲ ਇੱਕ ਕਮਿਟਮੈਂਟ ਸੀ ਸਰਕਾਰ ਦੀ, ਉਹ ਸਰਕਾਰ ਉਸ ਕਮਿਟਮੈਂਟ ਤੋਂ ਭੱਜੀ। ਅਸੀਂ ਸਰਕਾਰ ਨੂੰ ਯਾਦ ਦਿਵਾਉਣ ਤੁਰੇ, ਸਰਕਾਰ ਨੇ ਆਪਣੇ ਤੇ ਗੋਲੀਆਂ ਚਲਾਈਆਂ। ਆਪਾਂ ਉਹ ਸਾਰਾ ਕੁਝ ਦੇਖਿਆ, ਤੁਸੀਂ ਉਦੋਂ ਸਾਰਾ ਕਵਰ ਕਰਦੇ ਹੋ। ਹੁਣ ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਜਿਹੜਾ ਸਾਡਾ ਮੰਨਣਾ, ਮੇਰੀ ਆਪਦੀ ਮਤਲਬ ਨਿੱਜੀ ਜਿਹੜੀ ਰਾਏ ਹੈ ਕਿ ਦੇਖੋ, ਮੈਂ ਇੱਕ ਆਰਗੇਨਾਈਜੇਸ਼ਨ ਦਾ ਪ੍ਰਧਾਨ ਹਾਂ ਤੇ ਉਹਦੇ ਨਾਲ ਦੀ ਨਾਲ ਮੈਂ ਇੱਕ ਵੱਡੇ ਪਰਿਵਾਰ ਦਾ ਜਿਹੜਾ ਜਿਹਨੂੰ ਅਸੀਂ ਐਸਕੇਐਮ ਨਾਨ ਪੋਲੀਟੀਕਲ ਦਾ ਨਾਮ ਦਿੱਤਾ ਹੋਇਆ ਹੈ, ਉਹਦਾ ਵੀ ਮੈਂ ਕਨਵੀਨਰ ਹਾਂ। ਤਾਂ ਜਦੋਂ ਕਿਸੇ ਪਰਿਵਾਰ ਤੇ ਕੋਈ ਦੁੱਖ ਆਉਂਦਾ, ਕੋਈ ਤਕਲੀਫ ਆਉਂਦੀ ਹੈ, ਤਾਂ ਹਮੇਸ਼ਾ ਜ਼ਿੰਮੇਵਾਰੀ ਮਤਲਬ ਪਰਿਵਾਰ ਦੇ ਮੁਖੀ ਦੀ ਬਣਦੀ ਹੁੰਦੀ ਹੈ ਕਿ ਉਹ ਉਸ ਤਕਲੀਫ ਨੂੰ ਆਪਣੇ ਆਪ ਤੇ ਝੱਲੇ, ਆਪਦੇ ਆਪ ਤੇ ਲਵੇ। ਮੈਂ ਉਹ ਇੱਕ ਮੁਖੀ ਹੋਣ ਦੇ ਨਾਤੇ ਇੱਕ ਜ਼ਿੰਮੇਵਾਰੀ ਨੂੰ ਨਿਭਾਉਂਦਾ ਹੋਇਆ ਅਸੀਂ ਇਹ ਜਿਹੜਾ ਅਮਰਨ ਅਨਸ਼ਨ ਦਾ ਐਲਾਨ ਕੀਤਾ ਹੈ।
ਹੁਣ ਆਪਾਂ ਕੰਸਰਨ ਨੇ ਗੱਲਾਂ ਇਹਦੇ ਨਾਲ ਜਿਹੜਾ ਅੱਜ ਡਾਕਟਰਾਂ ਨੇ ਮਤਲਬ ਇਹ ਗੱਲ ਕਰੀ ਹੈ, ਤੁਹਾਡੇ ਸਾਹਮਣੇ ਮਤਲਬ ਸਾਰੀ ਗੱਲ ਰੱਖੀ ਹੈ ਕਿ ਬਾਡੀ ਦੇ ਵਿੱਚ ਮਤਲਬ ਬਲੱਡ ਪ੍ਰੈਸ਼ਰ ਦੀ ਫਲਕਚੁਏਸ਼ਨ ਆ ਰਹੀ ਹੈ, ਸ਼ੂਗਰ ਦੀ ਫਲਕਚੁਏਸ਼ਨ ਆ ਰਹੀ ਹੈ, ਇਹ ਹੁੰਦਾ ਰਹਿਣਾ ਹੈ। ਸਵਾਲ ਇਸ ਗੱਲ ਦਾ ਹੈ ਕਿ ਅਸੀਂ ਆਪਦੀ ਭਵਿੱਖ ਦੀ ਲੜਾਈ ਲੜ ਰਹੇ ਹਾਂ। ਜੇ ਇਕੱਲੇ ਕਿਸਾਨਾਂ ਦੀ ਗੱਲ ਕਰੀਏ ਤਾਂ ਇੰਪੋਰਟੈਂਟ ਗੱਲ ਹੈ ਕਿ ਕਿਸਾਨੀ ਦੇ ਜਿਹੜੇ ਆਉਣ ਵਾਲੇ ਭਵਿੱਖ ਦੇ ਵਿੱਚ ਬੱਚੇ ਨੇ ਔਰ ਸਾਡੀਆਂ ਬੱਚੀਆਂ ਨੇ, ਉਹਨਾਂ ਨੂੰ ਜਿਉਂਦੇ ਰੱਖਣ ਦੇ ਲਈ ਔਰ ਉਹਨਾਂ ਦੀਆਂ ਇੱਜ਼ਤਾਂ ਬਰਕਰਾਰ ਰੱਖਣ ਦੇ ਲਈ ਅਸੀਂ ਇਹ ਲੜਾਈ ਲੜ ਰਹੇ ਹਾਂ। ਔਰ ਇਹ ਕਿਸੇ ਕੀਮਤ ਦੇ ਉੱਤੇ ਇਸ ਲੜਾਈ ਤੋਂ ਪਿੱਛੇ ਨਹੀਂ ਹਟਿਆ ਜਾ ਸਕਦਾ। ਇਹ ਲੜਾਈ ਜਿੱਤਾਂਗੇ ਔਰ ਇਹ ਜਿੱਤਣੀ ਹੈ, ਕਿਤੋਂ ਤੱਕ ਵੀ ਜਾਣਾ ਪਵੇ। ਇਸੇ ਲਈ ਅਸੀਂ ਪ੍ਰੋਗਰਾਮ ਦਿੱਤਾ ਸੀ ਇੱਕ ਲੰਬੀ ਲੜੀ ਬਣਾ ਕੇ ਕਿ ਅਸੀਂ ਅਮਰਨ ਅਨਸ਼ਨ ਸ਼ੁਰੂ ਕਰਾਂਗੇ, ਲਗਾਤਾਰ ਮਰਨ ਵਰਤ ਤੇ ਬੈਠਾਂਗੇ ਔਰ ਉਹ ਜਿਹੜਾ ਸਾਡਾ ਪ੍ਰੋਗਰਾਮ ਹੋਏਗਾ, ਉਹ ਪ੍ਰੋਗਰਾਮ ਇੱਕ ਦਿਨ ਦਾ, 2 ਦਿਨ ਦਾ, 4 ਦਿਨ ਦਾ, 10 ਦਿਨ ਦਾ, 20 ਦਿਨ ਦਾ ਨਹੀਂ ਹੋਏਗਾ। ਉਹ ਸਾਡਾ ਰੈਗੂਲਰ ਚੱਲੇਗਾ। ਜਿਹੜੇ ਕਿਸਾਨ ਆਗੂ ਦੀ ਇੱਥੇ ਸ਼ਹਾਦਤ ਹੁੰਦੀ ਜਾਏਗੀ, ਉਹਦੀ ਡੈੱਡ ਬੋਡੀ ਇੱਥੇ ਹੋਏਗੀ ਔਰ ਅਗਲਾ ਆਗੂ ਉਹਦੇ ਇੱਥੇ ਬੈਠੇਗਾ। ਕਿਉਂਕਿ ਸਾਨੂੰ ਸਮਝ ਹੈ ਇਸ ਗੱਲ ਦੀ ਕਿ ਜਿਹੋ ਜਿਹਾ ਸਰਕਾਰ ਦਾ ਐਟੀਟਿਊਡ ਹੈ, ਜਿਹੋ ਜਿਹੀ ਉਹਦੀ ਮਤਲਬ ਲੋਕਾਂ ਪ੍ਰਤੀ ਆਪਾਂ ਕੀ ਕਹਿ ਸਕਦੇ ਹਾਂ ਭਾਵਨਾ ਹੈ, ਉਸ ਭਾਵਨਾ ਤੋਂ ਮਤਲਬ ਇਹ ਲੱਗਦਾ ਹੈ ਕਿ ਲੜਾਈਆਂ ਮਤਲਬ ਲੋਕਾਂ ਨੂੰ ਸ਼ਹਾਦਤਾਂ ਦੇਣੀਆਂ ਪੈਣਗੀਆਂ ਔਰ ਅਸੀਂ ਉਹਦੇ ਲਈ 110% ਤਿਆਰ ਹੋ ਕੇ ਬੈਠੇ ਹਾਂ। ਪਹਿਲੀ ਤਾਂ ਮੈਂ ਇਹ ਗੱਲ ਕਰਨੀ ਚਾਹਣਾ, ਕੋਈ ਚਿੰਤਾ ਨਹੀਂ ਕਰਨ ਵਾਲੀ ਕਿ ਮੇਰਾ ਮਤਲਬ ਬੀਪੀ ਫਲਕਚੁਏਟ ਕਰ ਰਿਹਾ ਹੈ ਜਾਂ ਮੇਰਾ ਸ਼ੂਗਰ ਫਲਕਚੁਏਟ ਕਰ ਰਿਹਾ ਜਾਂ ਮੇਰਾ weight down ਜਾ ਰਿਹਾ, ਤਾਂ ਜਾਏਗਾ, ਇਹਨੇ ਤਾਂ ਵਧਣਾ ਘਟਣਾ ਹੁੰਦਾ ਹੈ, ਇਹਨੇ ਤਾਂ ਹੋਣਾ ਸਾਰੇ ਕੁਝ ਨੇ। ਤੋ ਮੇਰੀ ਮਤਲਬ ਆਪ ਸਭ ਨੂੰ ਮਤਲਬ ਇਹੀ ਮੇਰਾ ਕਹਿਣ ਦਾ ਭਾਵ ਇਹ ਸੀਗਾ ਕਿ ਜਿਹੜੀ ਲੜਾਈ ਦੀ ਜਿਹੜੀ ਇੰਪੋਰਟੈਂਸ ਹੈ ਉਹ ਵੱਡੀ ਹੈ, ਉਹ ਅਸੀਂ ਹਰ ਹਾਲਤ ਦੇ ਵਿੱਚ ਜਿੱਤਣੀ ਹੈ ਤੇ ਉਹਨੂੰ ਜਿੱਤਣ ਤੱਕ ਅਸੀਂ ਇਹਨੂੰ ਜਾਰੀ ਰੱਖਣਾ ਹੈ। ਉਹ ਚਾਹੇ ਕੁਝ ਵੀ ਹੋਵੇ, ਕਿਹੋ ਜਿਹੀ ਵੀ ਲੜਾਈ ਲੜਨੀ ਪਵੇ, ਅਸੀਂ ਲੜਾਂਗੇ। ਭਾਵਨਾ ਮੇਰੀ ਅੰਦਰਲੀ ਇਹ ਹੈ ਕਿ ਦੇਖੋ, ਅਗਰ ਅਸੀਂ ਜਾ ਕੇ ਇੱਥੇ ਬਾਰਡਰ ਦੇ ਉੱਤੇ ਫਿਰ ਟੱਕਰ ਮਾਰਦੇ ਹਾਂ, ਬੱਚਾ ਜੇ ਮੈਨੂੰ ਲੋੜ ਆ ਨਾ ਕਿ ਮੇਰਾ ਬੇਟਾ ਜਿਉਂਦਾ ਰਹੇ, ਤਾਂ ਹਰ ਇੱਕ ਨੂੰ ਲੋੜ ਆ ਪਹਿਲੀ ਗੱਲ। ਦੂਜੀ ਗੱਲ ਇੱਕ ਮੈਂ ਹੋਰ ਇੰਪੋਰਟੈਂਟ ਕਰਨੀ ਚਾਹੁੰਦਾ, ਅਸੀਂ ਜ਼ਮੀਨਾਂ ਦੀ ਲੜਾਈ ਲੜ ਰਹੇ ਹਾਂ, ਜ਼ਮੀਨਾਂ ਰੱਖਣੀਆਂ, ਜ਼ਮੀਨਾਂ ਅਸੀਂ ਨਹੀਂ ਖੁੱਸਣ ਦੇਣੀਆਂ। ਤੇ ਜੇ ਸਾਡੀਆਂ ਜ਼ਮੀਨਾਂ ਹੀ ਖੁੱਸਣ ਤੋਂ ਬਚਾਉਣੀਆਂ ਹੈ ਤਾਂ ਅੰਦਾਜ਼ਾ ਲਾ ਕੇ ਦੇਖਿਓ ਵੀ ਜਿਹੜੇ ਜ਼ਮੀਨਾਂ ਨੂੰ ਵਾਹੁਣ ਵਾਲੇ ਆ,
ਬਈ ਆ ਰੱਖਿਓ। ਲਾਗੇ ਲਾਗੇ ਕਰ।
ਇਹਨਾਂ ਜ਼ਮੀਨਾਂ ਨੂੰ ਵਾਹੁਣ ਵਾਲੇ ਹੀ ਜੇ ਅਸੀਂ ਮਰਵਾ ਦੇਣੇ ਆ ਤਾਂ ਫਿਰ ਇਹ ਜ਼ਮੀਨਾਂ ਰੱਖਣ ਦਾ ਵੀ ਕੋਈ ਫਾਇਦਾ ਨਹੀਂ, ਕੋਈ ਤੁਕ ਨਹੀਂ, ਜਿਹਨੇ ਜ਼ਮੀਨ ਵਾਹੁਣ ਵਾਲਾ ਹੀ ਕੋਈ ਨਾ ਸਾਡਾ ਰਿਹਾ ਤਾਂ।
ਉੱਪਰ ਰੱਖ ਦਿਓ, ਉੱਪਰ ਉੱਪਰ।
ਸੋ ਇਸ ਕਰਕੇ ਸਾਡੀ ਇਹ ਜਿਹੜੀ ਲੜਾਈ ਹੈ, ਇਹ ਅਸੀਂ ਬਹੁਤ ਸੋਚ ਕੇ, ਬਹੁਤ ਸਮਝ ਕੇ ਆਪਦੀ ਪੀੜ੍ਹੀ ਨੂੰ ਬਚਾਉਣ ਦੇ ਲਈ ਤੇ ਸਭ ਕਾਸੇ ਨੂੰ ਮੁੱਖ ਰੱਖਦੇ ਹਾਂ ਇਹ ਲੜਾਈ ਨੂੰ ਅਸੀਂ ਲੜਨ ਦਾ ਮਤਲਬ ਮੁਹੱਈਆ ਕੀਤਾ ਹੋਇਆ।
ਆ ਜੂਗੀ ਆਵਾਜ਼ ਇੱਥੇ ਹੀ। ਲਾਗੇ ਕਰ ਦਿਓ, ਲਾਗੇ। ਲਾ ਲਾ ਦੋ, ਲਾ ਦੋ, ਲਾ ਦੋ।
ਇਹ ਤਾਂ ਮੇਰਾ ਖਿਆਲ ਹੈ ਤੁਹਾਨੂੰ ਮਤਲਬ ਜਿਹੜੀ ਮੈਂ ਕਹਿਣੀ ਚਾਹੁੰਦਾ ਸੀ ਗੱਲ।